ਸੱਤ ਕਿਲੋ ਤੇ ਛੇ ਸੌ ਤੀਹ ਗ੍ਰਾਮ ਹੈਰੋਇਨ ਰਿਕਵਰ ਹੋਈ ਹੈ। ਡੇਰਾ ਬਾਬਾ ਨਾਨਕ ਸੈਕਟਰ ਜਿਹੜਾ, ਉਹਦੇ ਚ ਡ੍ਰੌਪਿੰਗ ਹੋਈ ਹੈ। ਨੌਜਵਾਨ ਜਿਹੜੇ ਭੋਲੇ ਭਾਲੇ ਆ, ਉਹਨਾਂ ਨੂੰ ਬਾਰ-ਬਾਰ ਬਾਰ-ਬਾਰ ਛੋਟੀ ਏਜ ਦੇ ਬੱਚੇ ਹੀ ਇਹਦੇ ਚ ਸ਼ਾਮਲ ਆਪਾਂ ਨੂੰ ਦਿਖ ਰਹੇ ਨੇ। ਡਰੱਗ ਮਨੀ ਇੱਕੀ ਹਜ਼ਾਰ ਅੱਠ ਸੌ ਹੀ ਹੈ ਜੇ। ਸਾਹਿਬਪ੍ਰੀਤ ਦੀ ਏਜ ਜਿਹੜੀ ਉੱਨੀ ਸਾਲ ਹੈ ਤੇ ਗਗਨਦੀਪ ਦੀ ਛੱਬੀ ਸਾਲ ਹੈ। ਕਰਨਦੀਪ ਉਹੀ ਹੈ ਜਿਹੜਾ ਚਾਲੀ ਕਿਲੋ ਪਿੱਛੇ ਰਾਜਾ ਸੰਸੀ ਚ ਰਿਕਵਰ ਕੀਤੀ ਸੀ ਹੈਰੋਇਨ, ਉਹਦੇ ਵਿੱਚ ਵੀ ਇਹ ਸ਼ਾਮਲ ਹੈ। ਉਹਦੀ ਮਦਰ ਤੇ ਸਿਸਟਰ ਉਹ ਚ ਅਰੈਸਟਡ ਵੀ ਹੈ ਉਸ ਕੇਸ ਦੇ ਵਿੱਚ। ਬਹੁਤ ਵੱਡੀ ਸਕਸੈਸ ਮਿਲੀ ਹੈ ਕਮਿਸ਼ਨਰੇਟ police ਅੰਮ੍ਰਿਤਸਰ ਨੂੰ। ਦੋ ਦੋਸ਼ੀ ਗ੍ਰਿਫਤਾਰ ਕੀਤੇ ਆ ਜਿਹੜੇ ਕਿ ਕਾਰਟਲ ਚਲਾ ਰਹੇ ਸੀਗੇ, drug cartel across the international border Pakistan ਵੱਲੋਂ ਡਰੋਨ ਦੇ ਰਾਹੀਂ ਡ੍ਰੌਪਿੰਗ ਕਰਕੇ ਇੰਡੀਅਨ ਟੈਰੀਟਰੀ ਦੇ ਵਿੱਚ ਉਤੋਂ ਪਿਕਅਪ ਕਰਕੇ ਅੱਗੇ ਡਿਸਟ੍ਰੀਬਿਊਸ਼ਨ ਕਰ ਰਹੇ ਸੀਗੇ। ਸੱਤ ਕਿਲੋ ਤੇ ਛੇ ਸੌ ਤੀਹ ਗ੍ਰਾਮ ਹੈਰੋਇਨ ਰਿਕਵਰ ਹੋਈ ਹੈ। ਡੇਰਾ ਬਾਬਾ ਨਾਨਕ ਸੈਕਟਰ ਜਿਹੜਾ, ਉਹਦੇ ਚ ਡ੍ਰੌਪਿੰਗ ਹੋਈ ਹੈ, ਜੋ ਪ੍ਰੀਲਿਮਿਨਰੀ ਪੁੱਛਗਿੱਛ ਅ, ਸਾਡੇ ਕੋਲ ਗੱਲ ਸਾਹਮਣੇ ਆਈ ਹੈ। ਜਿਹੜੇ ਦੋ ਮੁਲਜ਼ਮ ਨੇ, ਸਾਹਿਬਪ੍ਰੀਤ ਏਲੀਅਸ ਸਾਹਿਬ, ਇਹ ਫਤਿਹਗੜ੍ਹ ਚੂੜੀਆਂ ਬਟਾਲੇ ਦਾ ਰਹਿਣ ਵਾਲਾ। ਪਹਿਲਾਂ ਵੀ ਇਹਦੇ ਖਿਲਾਫ ਪਰਚਾ ਦਰਜ ਹੈ ਸਨੈਚਿੰਗ ਵਗੈਰਾ ਦਾ ਘਣੀਏ ਕੇ ਬਾਂਗਰ police ਸਟੇਸ਼ਨ ਦੇ ਵਿੱਚ। ਉੱਨੀ ਸਾਲ ਦਾ ਹੈਗਾ ਅਤੇ ਅਨਇੰਪਲੋਇਡ ਹੈ। ਗਗਨਦੀਪ ਗਗਨ ਹੈ, ਇਹ ਕੋਟ ਖਾਲਸਾ ਦਾ ਰਹਿਣ ਵਾਲਾ, ਇਹ ਲੋਨ ਏਜੰਟ ਹੈ, ਇਹ ਛੱਬੀ ਸਾਲ ਦਾ। ਇਹਦੇ ਤੇ ਵੀ ਪਹਿਲਾਂ ਹਵਾਈ ਫਾਇਰ ਕਰਨਾ ਜਾਂ ਆਰਮਜ਼ ਐਕਟ ਦੀ ਮਿਸਯੂਜ਼ ਕਰਨਾ, ਉਹਦਾ ਪਰਚਾ ਦਰਜ ਹੈ ਥਾਣਾ ਇਸਲਾਮਾਬਾਦ 'ਚ। ਬੇਸਿਕਲੀ ਇਹ ਦੋ ਬੰਦੇ ਇਨ ਟੱਚ ਹੈ ਕਰਨਦੀਪ ਨਾਲ। ਕਰਨਦੀਪ ਅ, ਉਹ ਅ, ਦੁਬਈ ਬੇਸਡ, ਜੋ ਸਾਨੂੰ ਇੰਡੀਕੇਸ਼ਨ ਆਈ ਹੈ, ਇੱਕ ਫੋਰਨ ਬੇਸਡ ਹੈਂਡਲਰ ਨੂੰ ਕਹਿ ਸਕਦੇ, ਜਿਹੜਾ ਪਾਕਿਸਤਾਨ ਨਾਲ ਰਿਲੇਟਡ ਸਮਗਲਰਸ ਨਾਲ ਵੀ ਹੈ ਤੇ ਇਹਨਾਂ ਨੂੰ ਵੀ ਵਰਚੁਅਲ ਨੰਬਰਸ ਨਾਲ ਹੀ ਸਾਹਿਬਪ੍ਰੀਤ ਨਾਲ ਇਨ ਟੱਚ ਸੀ। ਪ੍ਰੀ ਡੈਸਟਿਨਡ ਲੋਕੇਸ਼ਨ ਦੇ ਉੱਤੇ ਇਹਨੂੰ ਉਹ ਭੇਜਦਾ ਸੀਗਾ, ਅ, ਜਿਹੜੇ ਕੋਆਰਡੀਨੇਟਸ ਤੇ ਲੋਕੇਸ਼ਨਸ, ਉੱਥੋਂ ਜਾ ਕੇ ਪਿਕਅਪ ਕਰਕੇ ਲਿਆਉਂਦਾ ਸੀ। ਜਿਹੜੀ ਇਹ ਕਨਸਾਈਨਮੈਂਟ ਹੈ ਵੀ ਡੇਰਾ ਬਾਬਾ ਨਾਨਕ ਸੈਕਟਰ ਤੋਂ ਅ, ਕਰਨਦੀਪ ਦੇ ਕਹੇ ਤੇ ਸਾਹਿਬਪ੍ਰੀਤ ਚੁੱਕ ਕੇ ਲਿਆਇਆ। ਇਹ ਦੋਨੇ ਬੰਦੇ ਜਿਹੜੇ ਆ, ਇਹ ਅਸੀਂ ਗ੍ਰਿਫਤਾਰ ਕੀਤੇ ਆ। ਕਰਨਦੀਪ ਉਹੀ ਹੈ ਜਿਹੜਾ ਚਾਲੀ ਕਿਲੋ ਪਿੱਛੇ ਰਾਜਾ ਸੰਸੀ ਚ ਅੰਮ੍ਰਿਤਸਰ ਰੂਰਲ police ਵੱਲੋਂ ਰਿਕਵਰ ਕੀਤੀ ਸੀ ਹੀਰੋਇਨ, ਉਹਦੇ ਵਿੱਚ ਵੀ ਇਹ ਸ਼ਾਮਲ ਹੈ। ਉਹਦੀ ਮਦਰ ਤੇ ਸਿਸਟਰ ਉਹ ਚ ਅਰੈਸਟਡ ਵੀ ਹੈ ਉਸ ਕੇਸ ਦੇ ਵਿੱਚ। ਸੋ ਬਾਹਰ ਬੈਠਾ ਇਹ ਬੰਦਾ ਇਸ ਅ, ਜਿਹੜਾ ਡਰੱਗ ਟ੍ਰੇਡ ਨੂੰ ਅ, ਚਲਾ ਰਿਹਾ। ਸੋ ਅ, ਇਹਦੇ ਨਾਲ ਇਹ ਹੈ ਕਿ ਜਿਹੜਾ ਇਹ ਮਾੜੇ ਐਲੀਮੈਂਟਸ ਨੇ, ਆਪਾਂ ਨੂੰ ਇਹ ਬਾਰ-ਬਾਰ ਆ ਰਿਹਾ ਕਿ ਡਰੋਨ ਰਾਹੀਂ ਬਹੁਤ ਸਾਰੀ ਜਿਹੜੀ ਡਰੱਗ ਤੇ ਵੈਪਨਸ ਆ ਰਹੇ ਨੇ ਔਰ ਅਲੱਗ-ਅਲੱਗ ਏਰੀਆਜ਼ ਇਹ ਚੇਂਜ ਕਰਦੇ। ਜਿਵੇਂ ਸੈਕਟਰ ਡੇਰਾ ਬਾਬਾ ਨਾਨਕ ਆ ਗਿਆ, ਜਿੱਧਰ ਸਖਤੀ ਉਹਨਾਂ ਨੂੰ ਲੱਗਦਾ ਜ਼ਿਆਦਾ ਹੋ ਗਈ, ਦੂਜੀ ਸਾਈਡ ਸ਼ਿਫਟ ਕਰ ਰਹੇ ਆ।
ਤੇ ਨੌਜਵਾਨ ਜਿਹੜੇ ਭੋਲੇ ਭਾਲੇ ਆ, ਉਹਨਾਂ ਨੂੰ ਬਾਰ-ਬਾਰ ਬਾਰ-ਬਾਰ ਛੋਟੀ ਏਜ ਦੇ ਬੱਚੇ ਹੀ ਇਹਦੇ 'ਚ ਸ਼ਾਮਲ ਆਪਾਂ ਨੂੰ ਦਿਖ ਰਹੇ ਨੇ। ਸੋ ਬਾਰ ਇਹ ਮੈਂ ਦੁਬਾਰਾ ਅਪੀਲ ਕਰੂੰਗਾ, ਕਿਉਂਕਿ ਸਾਡੀ ਇਹ ਡਿਊਟੀ ਹੈ ਸਮਾਜ ਪ੍ਰਤੀ, ਕਿ ਅਸੀਂ ਉਹਨਾਂ ਦੇ ਮਾਂ-ਬਾਪ ਨੂੰ, ਬੱਚਿਆਂ ਨੂੰ ਵੀ ਕਹੀਏ ਕਿ ਤੁਸੀਂ ਇਹੋ ਜਿਹੀ ਲਾਲਚ ਤੋਂ ਬਚੋ। ਬਾਹਰ ਬੈਠੇ ਲੋਕ ਤੁਹਾਨੂੰ ਫਸਾ ਦਿੰਦੇ ਆ, ਆਪ ਉਹਨਾਂ ਦਾ ਕੁਝ ਨਹੀਂ ਜਾਂਦਾ। ਜੇਲ੍ਹ 'ਚ ਤੁਸੀਂ ਆਪਣਾ ਲਾਈਫ ਕੱਟਦੇ ਹੋ ਔਰ ਕ੍ਰਿਮੀਨਲ ਰਿਕਾਰਡ ਬਣਦਾ ਹੈ, police ਐਕਸ਼ਨ ਇਨਫੋਰਸਮੈਂਟ ਤੁਹਾਡੇ ਖਿਲਾਫ ਹੁੰਦੀ ਹੈ। ਤੋ ਆਪਣੀ ਜ਼ਿੰਦਗੀ ਨੂੰ ਸੁਧਾਰੋ ਔਰ ਜਿਹੜਾ ਹੈਗਾ ਅ, ਚੰਗੇ ਨੇਕ ਕੰਮ ਕਰੋ, ਤਾਂ ਹੀ ਉਹਨਾਂ 'ਚ ਹੀ ਬਰਕਤ ਹੈਗੀ ਹੈ ਸਾਰੀ।
ਸਰ, ਡਰੱਗ ਮਨੀ ਕਿੰਨੀ ਹੈ ਜੀ ਇਹਦੇ ਕੋਲ?
ਡਰੱਗ ਮਨੀ ਇੱਕੀ ਹਜ਼ਾਰ ਅੱਠ ਸੌ ਹੀ ਹੈ ਜੇ। ਅਜੇ ਤਾਂ ਵੱਡੀ ਕਨਸਾਈਨਮੈਂਟ ਹੈ ਸੱਤ ਪੁਆਇੰਟ ਛੇ ਤਿੰਨ ਜ਼ੀਰੋ ਕੇਜੀ। ਤੋਂ ਮੈਨੂੰ ਲੱਗਦਾ ਕਿ ਅੱਗੇ ਵੇਚ ਕੇ ਇਹਨਾਂ ਕੋਲ ਹੋਰ ਵੀ ਆਉਣੀ ਸੀ। ਉਹ ਹਵਾਲੇ ਵਾਲਾ ਜਿਹੜਾ ਕੰਮ ਹੈ, ਉਹ ਵੀ ਅਸੀਂ ਜਿਹੜਾ ਕਰਨਦੀਪ ਦਾ, ਸਾਹਿਬਪ੍ਰੀਤ ਦੇ ਅਕਾਊਂਟਸ, ਇਹਦੇ ਆਧਾਰ ਕਾਰਡ, ਉਹ ਸਾਰੀਆਂ ਚੀਜ਼ਾਂ ਦੇ ਉੱਤੇ ਵਰਕ ਕਰ ਰਹੇ ਹਾਂ।
ਸਰ, ਇਹ ਕਿੰਨਾ ਕੁ ਡ੍ਰੌਪਿੰਗ ਕਰਾ ਚੁੱਕਾ ਹੈ? ਕਿਉਂਕਿ ਜਿਸ ਤਰ੍ਹਾਂ ਚਾਲੀ ਕਿਲੋ ਆਈ ਤੋਂ ਪਹਿਲੇ ਵੀ ਕਰਾਈ ਹੋਏਗੀ ਇਹਦੀ।
ਦੇਖੋ, ਦੋ ਹਜ਼ਾਰ ਤੇਈ ਚ ਇਹਦੇ ਤੇ ਮੁਕੱਦਮਾ ਦਰਜ ਹੋਇਆ ਸਨੈਚਿੰਗ ਦਾ, ਉਸ ਤੋਂ ਬਾਅਦ ਵੀ ਅਨਇੰਪਲੋਇਡ ਤੁਰਿਆ ਫਿਰਦਾ ਹੈ ਤੇ ਬਾਹਰ ਕਿਉਂਕਿ ਜੇਲ੍ਹਾਂ 'ਚੋਂ ਵੀ ਆਮ ਬਣ ਜਾਂਦੇ ਆ। ਔਰ ਮਤਲਬ ਜੋ ਮੈਨੂੰ ਸਮਝ ਆਈ ਹੈ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ, ਸਾਨੂੰ ਲੱਗਿਆ, ਇੰਡੀਕੇਟ ਕੀਤਾ ਇਸ ਗੱਲ ਨੇ ਕਿ ਤਕਰੀਬਨ ਤਿੰਨ ਚਾਰ ਮਹੀਨੇ ਤੋਂ ਐਕਟਿਵ ਸੀਗਾ ਔਰ ਵੱਖ-ਵੱਖ ਸੈਕਟਰਾਂ ਤੇ, ਕਿਉਂਕਿ ਆਪ ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਹੈ, ਉਸ ਏਰੀਏ ਦਾ ਵਾਕਫ ਹੈ, ਉੱਥੇ ਡ੍ਰੌਪਿੰਗ ਕਰਾਈ ਉਹਨੂੰ ਲੋਕੇਸ਼ਨ ਭੇਜੀ ਉਹਨੇ ਔਰ ਵਰਚੁਅਲ ਨੰਬਰ ਤੇ ਤੇ ਇਹ ਜਾ ਕੇ ਪਿਕਅਪ ਕਰਕੇ ਤੇ ਲੈ ਆਏ।
ਤੇ ਕਿ ਪਹਿਲੇ ਕਿੰਨੀ ਡ੍ਰੌਪਿੰਗ ਹੋਈ ਹੈ, ਇਹਦੇ ਬਾਰੇ ਜਾਣਕਾਰੀ ਨਹੀਂ।
ਇਹ ਅਜੇ ਚੱਲ ਰਹੀ ਹੈ ਜੀ, ਹੁਣ ਪੇਸ਼ ਕਰਕੇ ਰਿਮਾਂਡ ਲੈਣ ਲੱਗੇ ਇਹਨਾਂ ਦਾ। ਬਿਲਕੁਲ ਫਰੈਸ਼ ਅਰੈਸਟ ਹੋਈ ਹੈ, ਤਾਂ ਹੀ ਤੁਹਾਡੇ ਨਾਲ ਇਮੀਡੀਏਟਲੀ ਸ਼ੇਅਰ ਕੀਤੀ ਹੈ ਜੀ।
ਤੇ ਰਹਿੰਦਾ ਕਰਦਾ ਕੀ ਹੈ ਸਰ?
ਅਨਇੰਪਲੋਇਡ ਹੈ ਜੀ। ਦੂਜਾ ਗਗਨਦੀਪ ਜਿਹੜਾ, ਉਹ ਲੋਨ ਏਜੰਟ ਹੈ ਛੋਟਾ ਮੋਟਾ, ਉਹ ਵੀ ਕੋਈ ਬਹੁਤਾ ਇਕਨੋਮਿਕਲੀ ਵੈਲ ਆਫ ਨਹੀਂ ਹੈ।
ਏਜ ਕਿੰਨੀ ਸਰ?
ਅ, ਸਾਹਿਬਪ੍ਰੀਤ ਦੀ ਏਜ ਜਿਹੜੀ ਉੱਨੀ ਸਾਲ ਹੈ ਤੇ ਗਗਨਦੀਪ ਦੀ ਛੱਬੀ ਸਾਲ ਹੈ ਜੀ, ਕੋਟ ਖਾਲਸਾ ਵਾਲੇ ਦੀ।
ਸਰ, ਕਰਨ ਦਾ ਕੀ ਬੈਕਗ੍ਰਾਉਂਡ ਹੈ? ਕਰਨ ਦਾ ਕੀ ਬੈਕਗ੍ਰਾਉਂਡ ਹੈ?
ਅ, ਕਰਨ ਦਾ ਜੇ ਮ- ਕਢਾ ਰਹੇ ਹਾਂ ਅਸੀਂ, ਇਹ ਇਹੀ ਪਤਾ ਲੱਗਿਆ ਵੀ ਉਹ ਦੁਬਈ ਬੇਸਡ ਬੰਦਾ ਹੈਗਾ ਔਰ ਉਹਦਾ ਅਸੀਂ ਹੁਣ ਚੈੱਕ ਕਰਾਉਂਦੇ ਹਾਂ ਉਹਨਾਂ ਦੇ ਇਹ ਕਿੱਥੋਂ ਦਾ ਰਹਿਣ ਵਾਲਾ ਹੈ। ਪਿੱਛੋਂ ਇਹ ਵੀ ਇੰਡੀਕੇਟ ਹੋਇਆ ਵੀ ਸ਼ਾਇਦ ਪੁਰਾਣਾ ਛੇਹਰਟੇ ਦਾ ਰਹਿਣ ਵਾਲਾ, ਉਹ ਵੀ ਸਾਰਾ ਚੈੱਕ ਕਰਾਉਂਦੇ, ਕ੍ਰਿਮੀਨਲ ਰਿਕਾਰਡ ਹੈ ਨਹੀਂ ਹੈ, ਕਦੋਂ ਗਿਆ। ਉਹ ਅਸੀਂ ਅੰਮ੍ਰਿਤਸਰ ਰੂਰਲ police ਨੇ ਹੋ ਸਕਦਾ ਕੋਈ ਵਰਕ ਕੀਤਾ ਹੋਵੇ, ਕਿਉਂਕਿ ਉਹਦੇ ਮਦਰ ਤੇ ਸਿਸਟਰ ਅਰੈਸਟ ਹੋਏ ਨੇ ਚਾਲੀ ਕਿਲੋ ਚ, ਤਾਂ ਉਹਨੂੰ ਅਸੀਂ ਆਪਸ ਸ਼ੇਅਰ ਕਰਕੇ we will take it forward.
C P ਸਾਹਿਬ, ਪਾਕਿਸਤਾਨ ਤੋਂ ਜਿਹੜੀ ਭਾਰਤ ਦੀ ਖੇਪ ਆ ਰਹੀ ਹੈ, ਕੀ ਆਪਾਂ ਐਂਟੀ ਡਰੋਨ ਸਿਸਟਮ ਫੇਲੀਅਰ ਨਜ਼ਰ ਆ ਰਿਹਾ ਹੈ?
ਨਹੀਂ ਨਹੀਂ ਯਾਰ, ਦੇਖੋ, ਬਾਰਡਰ ਬਹੁਤ ਵੱਡਾ, ਲੱਗੇ ਆ ਸਾਰੀਆਂ ਟੀਮਾਂ, ਡਰੋਨਸ ਵੀ ਲੱਗੇ, ਹੁਣ ਹਰੇਕ ਚੱਪੇ ਚੱਪੇ ਤੇ ਤਾਂ ਲੱਗ ਨਹੀਂ ਸਕਦੀ। So it is a vast border. Basically ਸਾਨੂੰ ਇਹ ਹੈ ਕਿ ਇੱਕ ਪ੍ਰੋਕਸੀ ਵਾਰ ਹੈ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ, ਜੋ ਇੱਕ ਗੁਆਂਢੀ ਮੁਲਕ ਵੱਲੋਂ ਕੀਤੀ ਜਾ ਰਹੀ ਹੈ। ਸਾਨੂੰ ਸੰਭਲਣ ਦੀ ਲੋੜ ਹੈ, ਆਪਣੇ ਯੂਥ ਨੂੰ, ਉਹਨਾਂ ਨੂੰ ਸਿੱਧ- ਅ, ਦਿਸ਼ਾ ਨਿਰਦੇਸ਼ ਦੇਣ ਦੀ ਲੋੜ ਹੈ ਔਰ ਉਹਨਾਂ ਨੂੰ ਚੈਨਲਾਈਜ਼ ਕਰਨ ਦੀ ਲੋੜ ਹੈ ਉਹਨਾਂ ਦੀ ਐਨਰਜੀ ਨੂੰ, ਜੋ ਕਿ ਪੰਜਾਬ ਸਰਕਾਰ ਵੱਲੋਂ ਸਕਿੱਲ ਡਿਵੈਲਪਮੈਂਟ ਤੇ ਹੋਰ ਜਿਹੜੇ ਪ੍ਰੋਜੈਕਟਸ ਨੇ ਉਹਨਾਂ ਦੇ ਰਾਹੀਂ ਕੀਤਾ ਜਾ ਰਿਹਾ।